ਜਗਰਾਉਂ ਸ਼ਹਿਰ ਦੇ ਮੁਹੱਲਾ ਗਾਂਧੀ ਨਗਰ ਵਿਖੇ ਬੂਟਾ ਸਿੰਘ ਨਾਮਕ ਵਿਅਕਤੀ ਵੱਲੋਂ ਨਗਰ ਕੌਂਸਲ ਦੀ ਜਗ੍ਹਾ ਤੇ ਨਾਜਾਇਜ਼ ਕਬਜ਼ਾ ਕਰਕੇ ਕੀਤੀ ਗਈ ਉਸਾਰੀ ਨੂੰ ਨਗਰ ਕੌਂਸਲ ਵੱਲੋਂ ਪੀਲਾ ਪੰਜਾ ਚਲਾ ਕੇ ਮਲਬੇ ਦੇ ਢੇਰ ਵਿੱਚ ਤਬਦੀਲ ਕੀਤਾ ਗਿਆ। ਨਾਜਾਇਜ਼ ਕਬਜ਼ਾ ਹਟਾਉਣ ਪਹੁੰਚੀ ਨਗਰ ਕੌਂਸਲ ਦੀ ਟੀਮ ਵੱਲੋਂ ਅੱਜ ਦੀ ਇਸ ਕਾਰਵਾਈ ਦੌਰਾਨ ਪੁਲਿਸ ਦੀ ਮਦਦ ਲਿੱਤੀ ਗਈ ਅਤੇ ਇਸ ਮੌਕੇ ਪੁਲਿਸ ਜਲਾਲ ਲੁਧਿਆਣਾ ਦਿਹਾਤੀ ਦੇ ਐਸਐਸਪੀ ਡਾਕਟਰ ਅੰਕੁਰ ਗੁਪਤਾ ਤੋਂ ਇਲਾਵਾ ਡੀਐਸਪੀ ਜਸ਼ਨਜੋਤ ਸਿੰਘ, ਥਾਣਾ ਸਿਟੀ ਇੰਚਾਰਜ, ਥਾਣਾ ਸਦਰ ਇੰਚਾਰਜ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਮੌਜੂਦ ਰਹੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਐਸਐਸਪੀ ਅੰਕੁਰ ਗੁਪਤਾ, ਨਗਰ ਕੌਂਸਲ ਦੇ ਕਾਰਜ ਸਾਧਕ ਅਧਿਕਾਰੀ ਸੁਖਦੇਵ ਸਿੰਘ ਰੰਧਾਵਾ ਅਤੇ ਵਾਰਡ ਦੇ ਕੌਂਸਲਰ ਰਮੇਸ਼ ਸਹੋਤਾ ਵੱਲੋਂ ਜਾਣਕਾਰੀ ਸਾਂਝਾ ਕੀਤੀ ਗਈ।
ਨਹੀਂ, ਉਹ ਤਾਂ ਪੁਲਿਸ ਹੈਲਪ ਅਸੀਂ ਲਈ ਹੈਗੀ ਹੈ, ਕਿਉਂਕਿ ਇਹ ਨਜਾਇਜ਼ ਕਬਜ਼ੇ ਸੀਗੇ। ਇਹਦੇ ਤੋਂ ਇਲਾਵਾ ਹੋਰ ਵੀ ਹੈਗੇ ਨੇ। ਪੁਲਿਸ ਹੈਲਪ ਲਈ ਅਸੀਂ ਲਿਖਿਆ ਸੀ ਡੀਸੀ ਸਾਹਿਬ ਨੂੰ, ਤਾਂ ਉਹਨਾਂ ਨੇ ਫਿਰ ਡਿਊਟੀ ਲਗਾਈ ਹੈ, ਪੁਲਿਸ ਹੈਲਪ ਦਿੱਤੀ ਹੈ, ਨਾਲ ਐਗਜ਼ੈਕਟਿਵ ਮੈਜਿਸਟ੍ਰੇਟ ਲਗਾਏ ਨੇ। ਤਾਂ ਉਹ ਮਤਲਬ ਨਿਯਮ ਅਨੁਸਾਰ ਕਾਰਵਾਈ ਹੋ ਰਹੀ ਹੈ ਜੀ। ਹਾਂਜੀ, ਤਿੰਨ ਜਿੰਨੇ ਜਿੰਨੇ ਨੋਟਿਸ ਰਿਕੁਆਇਰਡ ਹੁੰਦੇ ਆ, ਸਾਰੇ ਦਿੱਤੇ ਆ ਤੇ ਫਾਈਨਲ ਨੋਟਿਸ ਸੀਗਾ ਤੇ ਉਹਨਾਂ ਕੋਲੇ ਕੋਈ ਮਾਲਕੀ ਨਹੀਂ ਹੈਗੀ।
ਇੱਥੇ ਕੋਈ ਰਹਿ ਰਿਹਾ ਸੀਗਾ?
ਨਹੀਂ, ਉੱਥੇ ਆਉਂਦੇ ਜਾਂਦੇ ਹੋਣਗੇ ਅੱਗੇ ਪਿੱਛੇ।
ਇੱਕ ਘਰ ਵੀ ਨਜਾਇਜ਼ ਕਬਜ਼ੇ ਦਾ ਸੀਗਾ ਤੇ ਜਿਹੜਾ ਬੰਦੇ ਦਾ ਘਰ ਸੀਗਾ, ਉਹ ਆਪ ਹੀ ਨਸ਼ਾ ਤਸਕਰੀ ਹੈ ਜੀ, ਜੇਲ੍ਹ ਚ ਆ ਨੇ।
ਪਤਾ ਨਹੀਂ ਮੈਂ ਉਹ ਤਾਂ, ਕਿਉਂਕਿ ਸਾਡਾ ਇਹ ਸਰੋਕਾਰ ਨਹੀਂ ਹੈਗਾ ਵੀ, ਪਰ ਇਹ ਹੈ ਵੀ ਜੋ ਮੈਨੂੰ ਪਤਾ ਲੱਗਿਆ ਵੀ ਹਾਂ, ਉਹ ਨਸ਼ੇ ਦੇ ਮਾਮਲੇ 'ਚ ਹੀ, ਪਤਾ ਨਹੀਂ ਪਹਿਲਾਂ ਦਾ, ਪਰ ਇਹ ਜਿਹੜੀ ਉਸਾਰੀ ਹੈ, ਇਹ ਤਾਂ ਹੁਣ ਪਿੱਛੇ ਹੀ ਕੀਤੀ ਹੈ, ਥੋੜੀ ਦੇਰ ਹੀ ਹੋਈ ਹੋਈ ਹੈ, ਦੋ ਤਿੰਨ ਲੱਗਦਾ 2-3 ਸਾਲ ਹੋਏ ਹੋਣੇ, 2-3 ਸਾਲ ਤੋਂ ਪੁਰਾਣੀ ਹੈਗੀ ਹੈ। ਹਾਂ, ਜਿੰਨਿਆਂ ਨੂੰ ਸਾਰਿਆਂ ਨੂੰ ਨੋਟਿਸ ਕੱਢੇ ਹੋਏ ਨੇ ਅਸੀਂ, ਟਰਨ ਬਾਈ ਟਰਨ, ਜਿਵੇਂ ਜਿਵੇਂ ਸਾਨੂੰ ਇਮਦਾਦ ਸਰਕਾਰ ਵੱਲੋਂ ਜਿਵੇਂ ਜਿਵੇਂ ਹੋਏਗਾ, ਉਸ ਹਿਸਾਬ ਨਾਲ ਕਰੀ ਜਾਣਾ ਆਪਾਂ। ਹਾਂਜੀ।
ਜਿਹੜੇ ਸੜਕਾਂ ਦੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ?
ਉਹ ਦੋ ਤਰ੍ਹਾਂ ਦੇ ਕਬਜ਼ੇ, ਇੱਕ ਟੈਂਪਰੇਰੀ ਕਬਜ਼ੇ ਹੈਗੇ, ਉਹ ਤਾਂ ਆਪਾਂ ਕਰਦੇ ਰਹਿੰਦੇ ਹਾਂ। ਹੁਣ ਉਹ ਹਾਂ, ਹੁਣ ਵੀ ਕਰਾਂਗੇ ਆਪਾਂ, ਉਹ ਕਰਾਂਗੇ। ਜਿਹੜੀ ਇਸ ਪੜਾਅ ਦੇ ਵਿੱਚ ਅਸੀਂ 31 32 ਬੰਦਿਆਂ ਨੂੰ ਭੇਜੇ ਹੋਏ ਇਸ ਸੈਗਮੈਂਟ ਦੇ ਵਿੱਚ।
ਸਾਰਿਆਂ ਤੇ ਕਾਰਵਾਈ ਹੋਊ?
ਹਾਂਜੀ।
ਠੀਕ ਹੈ।
ਲਈ ਜੀ, ਜਿਵੇਂ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਦੀ ਮੁਹਿੰਮ ਚੱਲ ਰਹੀ ਹੈ, ਸੋ ਉਸੇ ਲੜੀ ਦੇ ਵਿੱਚ ਸਾਨੂੰ ਇੱਕ ਡੀਸੀ ਸਾਹਿਬ ਵੱਲੋਂ ਕੱਲ੍ਹ ਲੈਟਰ ਮੌਸੂਲ ਹੋਇਆ ਸੀ, ਜਿਹਦੇ ਵਿੱਚ ਈਓ ਸਾਹਿਬ ਜਿਹੜੇ ਕੌਂਸਲ ਦੇ ਹੈਗੇ ਨੇ ਇੱਥੇ ਲੋਕਲ, ਉਹਨਾਂ ਵੱਲੋਂ ਰਿਕੁਐਸਟ ਕੀਤੀ ਗਈ ਸੀ ਵੀ ਕੁਝ ਨਜਾਇਜ਼ ਕਬਜ਼ੇ ਸ਼ਹਿਰ ਦੇ ਵਿੱਚ ਹੋਏ ਹੋਏ ਹੈ। ਸੋ ਇੱਕ ਇਹ ਨਜਾਇਜ਼ ਕਬਜ਼ਾ ਹੋਇਆ ਹੋਇਆ ਸੀ ਜਿਹੜਾ ਕੌਂਸਲ ਦੀ, ਜਿਹੜਾ ਨਗਰ ਕੌਂਸਲ ਜਗਰਾਉਂ ਦੀ ਜਗ੍ਹਾ ਤੇ ਸੀਗਾ। ਸੋ ਉਸੇ ਲੜੀ ਦੇ ਤਹਿਤ ਆਪਾਂ ਪੁਲਿਸ ਫੋਰਸ ਅੱਜ ਮੁਹੱਈਆ ਕਰਾਈ ਹੈ। ਟਾਈਟ ਏਰੀਆ ਹੈਗਾ, ਡੈਂਸਿਟੀ ਜ਼ਿਆਦਾ ਹੈਗੀ ਹੈ ਪੋਪੂਲੇਸ਼ਨ ਦੀ, ਸੋ ਆਸ-ਪਾਸ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਹੈ ਤਾਂ ਕਿ ਕੋਈ ਵੀ ਜਿਹੜਾ ਕਾਨੂੰਨ ਵਿਵਸਥਾ ਜਿਹੜੀ ਹੈਗੀ ਉਹ ਮੇਨਟੇਨ ਰਵੇ। ਸੋ ਉਸੇ ਲੜੀ ਦੇ ਤਹਿਤ ਆਪਾਂ ਅੱਜ ਇੱਥੇ ਫੋਰਸ ਪ੍ਰੋਵਾਈਡ ਕਰਾ ਕੇ ਜਿਹੜਾ ਕਬਜ਼ਾ ਹੈਗਾ ਉਹ ਨਗਰ ਕੌਂਸਲ ਨੂੰ ਦਵਾ ਰਹੇ ਹਾਂ।
ਹਾਂ, ਜਿਹੜਾ ਇਹਨਾਂ ਦਾ ਮੈਂ ਚੈੱਕ ਕੀਤਾ ਜੀ, ਅਸੀਂ ਹੁਣ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਵੀ ਰਿਹਾ ਹੈਗਾ। ਸੋ ਉਹਨਾਂ ਤੇ ਪਹਿਲਾਂ ਪਰਚੇ ਦਰਜ ਹੈਗੇ ਨੇ। ਬੂਟਾ ਸਿੰਘ ਨਾਮ ਦਾ ਬੰਦਾ ਹੈਗਾ ਜਿਹਦਾ ਇਹ ਘਰ ਹੈਗਾ, ਸੋ ਉਹਨਾਂ ਤੇ ਜਿਹੜੇ ਕ੍ਰਿਮੀਨਲ ਪਰਚੇ ਦਰਜ ਹੈਗੇ ਆ।
ਸਰ, ਜਿਹੜੀ ਇਹ ਪ੍ਰਾਪਰਟੀ ਸੀਗੀ, ਇਹ ਨਗਰ ਕੌਂਸਲ ਦੀ ਨਜਾਇਜ਼ ਕਬਜ਼ਾ ਸੀ, ਨਾ ਕਿ ਨਸ਼ੇ ਕਰਕੇ ਢਾਈ ਹੈ?
ਇਹ ਨਗਰ ਕੌਂਸਲ ਦਾ ਨਜਾਇਜ਼ ਕਬਜ਼ਾ ਸੀਗਾ ਜੀ ਬਿਲਕੁਲ। ਉਹਦਾ ਉਹਨਾਂ ਨੇ ਡੀਸੀ ਸਾਹਿਬ ਨੂੰ ਲਿਖਿਆ ਸੀਗਾ ਤੇ ਉਹਨਾਂ ਵੱਲੋਂ ਸਾਨੂੰ ਡਿਊਟੀ ਮੈਜਿਸਟਰੇਟ ਵੀ ਅਪਾਇੰਟ ਕੀਤੇ ਸੀ, ਨਾਇਬ ਤਹਿਸੀਲਦਾਰ ਸਾਹਿਬ ਤੇ ਨਾਲ ਜਿਹੜਾ ਹੈਗੇ ਆ ਈਓ ਸਾਹਿਬ, ਉਹਨਾਂ ਵੱਲੋਂ ਰਿਕੁਐਸਟ ਹੋਈ ਸੀਗੀ ਫੋਰਸ ਪ੍ਰੋਵਾਈਡ ਕਰਾਉਣ ਦੀ। ਸੋ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਹੀ ਇਹ ਸਾਰੀ ਅਸੀਂ ਅੱਜ ਕਾਰਵਾਈ ਕੀਤੀ ਹੈ।
ਸਰ, ਇਹਨਾਂ ਨੂੰ ਪਹਿਲਾਂ ਨੋਟਿਸ ਭੇਜੇ ਗਏ ਆ ਜੀ?
ਜੀ, ਪ੍ਰੋਪਰ ਜਿਹੜੀ ਕਾਰਵਾਈ ਹੈਗੀ ਉਹ ਈਓ ਸਾਹਿਬ ਬੈਟਰ ਦੱਸ ਪਾਣਗੇ। ਉਹਨਾਂ ਨੇ ਪ੍ਰੋਪਰ ਜਿਹੜੀ ਆਪਣੀ ਲੀਗਲ ਕਾਰਵਾਈ ਕੰਪਲੀਟ, ਪ੍ਰੋਸੈਸ ਕੰਪਲੀਟ ਕਰਕੇ ਹੀ ਇਹ ਜਿਹੜੀ ਆਪਾਂ ਹੈਗੀ ਉਹ ਕਾਰਵਾਈ ਕੀਤੀ ਹੈ ਜੀ। Thank you.
ਮੈਂ ਪਹਿਲਾਂ ਆਪਣੇ ਬਾਰੇ ਦੱਸ ਦਿਆਂ ਜੀ, ਮੇਰਾ ਨਾਮ ਰਮੇਸ਼ ਕੁਮਾਰ ਮੇਸੀ ਸਹੋਤਾ, ਮੈਂ ਵਾਰਡ ਨੰਬਰ 10 ਤੋਂ ਕਾਉਂਸਲਰ ਹਾਂ ਤੇ ਇਸ ਜਗ੍ਹਾ ਤੇ ਨਜਾਇਜ਼ ਕਬਜ਼ੇ ਜਿਹੜੇ ਹੋਏ ਸੀਗੇ, ਉਹਨਾਂ ਦੇ ਕੁਝ ਕਾਰਨ ਇਹ ਵੀ ਨੇ ਕਿ ਜਿਨ੍ਹਾਂ ਨੇ ਨਜਾਇਜ਼ ਇਹ ਕਬਜ਼ੇ ਕੀਤੇ ਹੋਏ ਸੀਗੇ ਇਹ ਮਿਊਨਿਸਪਲ ਕਮੇਟੀ ਦੀ ਜਗ੍ਹਾ ਤੇ, ਔਰ ਉਹਨਾਂ ਦੇ ਵੱਡੇ ਹੱਥ ਨਸ਼ਿਆਂ ਦੇ ਵਿੱਚ ਵੀ ਹੈਗੇ ਨੇ। ਆ ਮੈਨੂੰ ਨੋਟਿਸ ਮਿਲਿਆ ਸੀਗਾ ਨਗਰ ਕੌਂਸਲ ਵੱਲੋਂ। ਐਮਸੀ ਹੋਣ ਦੇ ਨਾਤੇ ਮੈਂ ਇਹਨਾਂ ਬੰਦਿਆਂ ਨੂੰ ਜਾਣੂ ਵੀ ਕਰਾਇਆ ਵੀ ਤੁਸੀਂ ਨਗਰ ਕੌਂਸਲ 'ਚ ਆਪਦੇ ਜਿਹੜੇ ਡਾਕੂਮੈਂਟ ਆ ਪੇਸ਼ ਕਰੋ, ਔਰ ਸਾਡੇ ਬੰਦੇ ਉਹ ਡਾਕੂਮੈਂਟ ਪੇਸ਼ ਨਹੀਂ ਕਰ ਸਕੇ। ਔਰ ਹੁਣ ਵੀ ਐਨ ਮੌਕੇ ਦੇ ਉੱਤੇ ਕਿਹਾ ਗਿਆ ਵੀ ਆਪਦੇ ਕਾਗਜ਼ ਪੱਤਰ ਲਿਆਓ। ਮੈਂ 20 ਮਿੰਟ ਇਹਨਾਂ ਨੂੰ ਰੋਕੀ ਰੱਖਿਆ, ਸਾਡੇ ਬੰਦੇ ਰਜਿਸਟਰੀਆਂ ਨਹੀਂ ਦਿਖਾ ਸਕੇ ਆਪਣੀਆਂ। ਤਾਂ ਅਸੀਂ ਸਰਕਾਰ ਦੀ, ਭਗਵੰਤ ਮਾਨ ਸਾਹਿਬ ਦੀ, ਪੁਲਿਸ ਦੀ ਇਸ ਕਾਰਵਾਈ ਤੇ ਸੰਤੁਸ਼ਟੀ ਆ ਸਾਨੂੰ ਕਿ ਜਿਹੜੇ ਹੈਗੇ ਨੇ ਨਸ਼ਿਆਂ ਦੇ ਖਿਲਾਫ ਇਹ ਚੀਜ਼ਾਂ ਕਰਨੀਆਂ, ਇੱਕ ਤਾਂ ਨਸ਼ੇ ਤੇ ਦੂਸਰਾ ਸਰਕਾਰੀ ਜਗ੍ਹਾ ਅਦਾਰਿਆਂ ਤੇ ਕਬਜ਼ੇ ਆ ਜਿਹੜੇ, ਉਹਦੇ ਵਿੱਚ ਸਾਡੇ ਐਸਐਸਪੀ ਸਾਹਿਬ, ਸਾਡੇ ਡੀਐਸਪੀ ਸਾਹਿਬ, ਸਾਡੇ ਐਸਐਚਓ ਸਾਹਿਬ, ਇਹਨਾਂ ਨੇ ਵਧੀਆ ਭੂਮਿਕਾ ਨਿਭਾਈ ਆ। ਤੇ ਪੁਲਿਸ ਦੀ ਵੀ ਪ੍ਰੇਜ਼ ਕਰਦਾ, ਸਰਕਾਰ ਦੀ ਵੀ ਪ੍ਰੇਜ਼ ਕਰਦਾ ਕਿ ਨਸ਼ੇ ਮੁਕਤ ਕਰਨ ਲਈ ਜੋ ਇਹ ਕਦਮ ਚੱਕੇ ਜਾ ਰਹੇ ਨੇ, ਅਸੀਂ ਇਹਦੇ ਤੋਂ ਸੰਤੁਸ਼ਟ ਆ, ਕਿਉਂਕਿ ਅਸੀਂ ਖੁਦ, ਮੈਂ ਆਪਦੇ ਮਹੱਲਾ ਨਿਵਾਸੀਆਂ ਦੇ ਬਿਲਕੁਲ ਨਾਲ ਆ, ਪਰ ਜਿਹੜਾ ਕੋਈ ਗਲਤ ਅਨਸਰ ਗਲਤ ਕੰਮ ਕਰਦਾ, ਉਹਨੂੰ ਇਹ ਸਜ਼ਾ, ਉਹ ਹੱਕਦਾਰ ਹੈਗੇ ਨੇ ਇਹਨਾਂ ਸਜ਼ਾਵਾਂ ਦੇ, ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ। ਪਰ ਮੈਂ ਇਹਦੇ ਨਾਲ ਨਾਲ ਇਹ ਜ਼ਰੂਰ ਕਹੂੰਗਾ ਕਿ ਪੁਲਿਸ ਨੂੰ ਵੀ, ਸਰਕਾਰ ਨੂੰ ਵੀ ਕਿ ਸਰ, ਇਹ ਜਿਹੜੇ ਇਹ ਛੋਟੀਆਂ ਮੱਛੀਆਂ ਨੇ, ਇਹਨਾਂ ਤੋਂ ਵੱਡੀਆਂ ਮੱਛੀਆਂ ਦਾ ਵੀ ਪਤਾ ਕਰਾਇਆ ਜਾਵੇ ਤਾਂ ਕਿ ਬਿਲਕੁਲ ਨਸ਼ੇ ਖਤਮ ਹੋ ਜਾਣ ਤੇ ਸਰਕਾਰ ਦੀ, ਪੁਲਿਸ ਦੀ ਤੇ ਲੋਕਾਂ ਦੀ ਇਹ ਜਿਹੜੀ ਸੇਫਟੀ ਵੀ ਹੋ ਸਕੇ। ਲੋਕ ਵੀ ਇਹਨਾਂ ਚੀਜ਼ਾਂ ਤੋਂ ਤੰਗ ਨੇ, ਜਿਹੜੇ ਚੰਗੇ ਲੋਕ ਨੇ, ਤਾਂ ਉਹਨਾਂ ਦੀ ਰਖਵਾਲੀ ਵੀ, ਜੇਕਰ ਨਸ਼ਾ ਨਾ ਹੋਊਗਾ, ਉਹਨਾਂ ਦੀ ਰਖਵਾਲੀ ਵੀ ਸਹੀ ਢੰਗ ਨਾਲ ਹੋ ਪਾਊਗੀ।